ਭੁਲੇਖਾ ਹੋ ਜਾਂਦਾ ਹੈ। ਰੋਜ਼-ਰੋਜ਼ ਮਨੁੱਖ ਦਾ ਪਰਿਵਾਰ ਵੱਡਾ ਹੋ ਰਿਹਾ ਹੋਵੇਗਾ, ਮਨੁੱਖ ਛੋਟਾ ਹੋ ਰਿਹਾ ਹੈ। ਰੋਜ਼-ਰੋਜ਼ ਮਨੁੱਖ ਦਾ ਕਾਰੋਬਾਰ ਵੱਡਾ ਹੋ ਰਿਹਾ ਹੋਵੇਗਾ, ਮਨੁੱਖ ਛੋਟਾ ਹੋ ਰਿਹਾ ਹੈ। ਰੋਜ਼-ਰੋਜ਼ ਮਨੁੱਖ ਦੀਆਂ ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਹੋਣਗੀਆਂ, ਮਨੁੱਖ ਛੋਟਾ ਹੋ ਰਿਹਾ ਹੈ। ਵੱਡੇ ਪਰਿਵਾਰ ਨੂੰ ਦੇਖ ਕੇ, ਵੱਡੇ ਕਾਰੋਬਾਰ ਨੂੰ ਦੇਖ ਕੇ, ਵੱਡੇ ਮਹਿਲਾਂ ਨੂੰ ਵੇਖ ਕੇ ਬੰਦਾ ਸਮਝ ਲੈਂਦਾ, ਮੈਂ ਵੀ ਵੱਡਾ ਹੋ ਰਿਹਾ। ਤੂੰ ਵੱਡਾ ਨਹੀਂ ਹੋ ਰਿਹਾ, ਤੂੰ ਛੋਟਾ ਹੋ ਰਿਹਾ। ਤੂੰ ਰੋਜ਼-ਰੋਜ਼ ਛੋਟਾ ਹੋ ਰਿਹਾ ਹੈ ਔਰ ਤੂੰ ਇੱਕ ਦਿਨ ਮਿਟ ਜਾਏਗਾ। ਇਸ ਬੋਧ ਦੇ ਨਾਲ, ਇਸ ਗਿਆਨ ਦੇ ਨਾਲ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ, ਵਰਨਾ ਨਹੀਂ। ਤਾਂ ਕਰਮ ਦੇ ਚ ਮਨ ਪੂਰਾ ਆਉਂਦਾ ਹੈ, ਉਹ ਕਰਮ ਫਿਰ ਲਿਖਿਆ ਜਾਂਦਾ ਹੈ। ਇਹ ਪਾਪੀ ਹੈ, ਇਹ ਪੁੰਨੀ ਹੈ, ਬਾਹਰੋਂ ਫੈਸਲਾ ਨਹੀਂ ਕਰ ਸਕਦੇ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਉ।